ਚਿੱਟੇ ਦੀ ਭੇਂਟ ਮਾਪਿਆਂ ਦਾ ਇਕਲੌਤਾ ਪੁੱਤਰ ਚੜਿਆ। ਜੀ ਹਾਂ, bathinda ਦੇ ਪਿੰਡ ਕੌਰੇਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ। ਓਵਰਡੋਜ਼ ਦੇ ਨਾਲ ਬਾਈ ਸਾਲਾ ਨੌਜਵਾਨ ਨਿਰਮਲ ਸਿੰਘ ਦੀ ਮੌਤ ਹੋ ਗਈ ਹੈ। ਪਿੰਡ ਦੇ ਹੀ ਵਿਅਕਤੀ ਤੇ ਨਸ਼ਾ ਵੇਚਣ ਦੇ ਇਲਜ਼ਾਮ ਲਾਏ ਨੇ। ਪਰਿਵਾਰ ਨੇ ਪੁਲਿਸ ਨੂੰ ਨਸ਼ਾ ਵੇਚਣ ਵਾਲੇ ਮੁਲਜ਼ਮ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤਾਂ ਇੱਕ ਪੰਜਾਬ ਦਾ ਹੋਰ ਨੌਜਵਾਨ, ਮਹਿਜ਼ ਬਾਈ ਸਾਲਾਂ ਦਾ ਨੌਜਵਾਨ ਜੋ ਚਿੱਟੇ ਦੀ ਭੇਂਟ ਚੜ ਗਿਆ ਹੈ, ਜਿਸ ਤੋਂ ਬਾਅਦ ਪਰਿਵਾਰ ਵਿਰਲਾਪ ਕਰ ਰਿਹਾ ਹੈ, ਆਪਣੇ ਪੁੱਤ ਨੂੰ ਯਾਦ ਕਰ ਰਿਹਾ ਹੈ, ਕਿਉਂਕਿ ਨੌਜਵਾਨ ਬਾਈ ਸਾਲ ਦੇ ਪੁੱਤ ਦੀ ਮੌਤ ਹੋਈ, ਜਿਸ ਤੋਂ ਬਾਅਦ ਪਰਿਵਾਰ ਨੇ ਨਸ਼ੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਜੋ ਨਸ਼ੇ ਨੂੰ ਰੋਕਿਆ ਜਾ ਸਕੇ। ਇਲਜ਼ਾਮ ਲਾਏ ਨੇ ਕਿ ਨਸ਼ਾ ਵੇਚਣ ਵਾਲਿਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ।
ਜੀ ਓਵਰਡੋਜ਼ ਲੈ ਗਿਆ ਨਸ਼ੇ ਦੀ। ਪਹਿਲਾਂ ਵੀ ਨਸ਼ਾ ਰੈਗੂਲਰ ਕਰਦਾ ਸੀ ਸੱਤ ਮਹੀਨਿਆਂ ਤੋਂ, ਉਹਦੇ ਕਾਰਨ ਵੀਕ ਹੋ ਗਿਆ। ਕੁਛ ਮਲੇਰੀਆ ਵਗੈਰਾ, ਟਾਈਫਾਇਡ ਵਗੈਰਾ ਹੋ ਗਿਆ ਸੀਗਾ। ਬਹੁਤ ਹੀ ਵਿਕਦਾ ਹੋਊਗਾ ਜੀ, ਕਾਫੀ ਮੌਤਾਂ ਹੋ ਗਈਆਂ, ਸਾਰੀਆਂ ਚਿੱਟੇ ਕਾਰਨ ਹੀ ਹੋਈਆਂ।
ਮੇਰੇ ਚਾਚਾ ਜੀ ਦਾ ਲੜਕਾ ਸੀਗਾ ਜੀ, ਇਹਦੀ ਚਿੱਟੇ ਦੇ ਕਾਰਨ ਜਿਹਦੀ ਡੈਥ ਹੋਈ ਹੈ ਜੀ ਕੱਲ੍ਹ। ਤੇ ਮਤਲਬ ਸਾਡੇ ਪਿੰਡ 'ਚ ਬਹੁਤ ਬੁਰਾ ਹਾਲ ਹੈ ਚਿੱਟੇ ਨਾਲ ਜੀ, ਬਹੁਤ ਜ਼ਿਆਦਾ ਵਿਕ ਰਿਹਾ ਜੀ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਕੋਈ ਸਰਕਾਰ ਦਾ ਧਿਆਨ ਨਹੀਂ ਹੈਗਾ ਇਹਦੇ ਵੱਲ ਜੀ। ਮੰਗ ਤਾਂ ਇਹੀ ਹੈ ਜੀ, ਮਤਲਬ ਜਿਹੜਾ ਕੋਈ ਇਹੋ ਜਿਹਾ ਕੰਮ ਕਰਦਾ ਜੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ ਜੀ। ਸਰਕਾਰਾਂ ਇਸ ਕੰਮ ਵੱਲ ਧਿਆਨ।